ਬੀਤੇ ਦਿਨੀ ਸੋਸ਼ਲ ਮੀਡੀਆ ਤੇ ਬਿਹਾਰ ਦੇ CM ਨਿਤੀਸ਼ ਕੁਮਾਰ ਦੀ ਇੱਕ ਵੀਡੀਓ ਵਾਇਰਲ ਹੁੰਦੀ ਹੈ, ਜਿਸ ਦੇ ਵਿੱਚ ਇੱਕ ਮੁਸਲਿਮ ਮਹਿਲਾ ਦਾ ਹਿਜਾਬ ਉਹ ਚਿਹਰੇ ਤੋਂ ਖਿੱਚਦੇ ਹੋਏ ਨਜ਼ਰ ਆਉਂਦੇ ਨੇ। ਗੱਲਬਾਤ ਕਰਨ ਲਈ ਮੇਰੇ ਨਾਲ ਪੰਜਾਬ ਦੇ ਸ਼ਾਹੀ ਇਮਾਮ ਮੌਲਾਨਾ ਮੁਹੰਮਦ ਉਸਮਾਨ ਰਹਿਮਾਨੀ ਲੁਧਿਆਣਵੀ ਮੌਜੂਦ ਨੇ। ਸ਼ਾਹੀ ਇਮਾਮ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਪੂਰੇ ਮਾਮਲੇ ਨੂੰ, ਕਿਉਂਕਿ ਲੋਕ ਜਿਹੜੇ ਆ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਆਪਣੀ ਪ੍ਰਤੀਕਿਰਿਆ ਜਿਹੜੀ ਆ ਦਿੰਦੇ ਹੋਏ ਨਜ਼ਰ ਆ ਰਹੇ ਨੇ ਕਿ ਕਿਸ ਤਰੀਕੇ ਦੇ ਨਾਲ ਇੱਕ ਮੁਸਲਿਮ ਮਹਿਲਾ ਜੋ ਕਿ ਡਾਕਟਰ ਦਾ ਨਿਯੁਕਤੀ ਪੱਤਰ ਲੈਣ ਪਹੁੰਚੀ ਸੀ, ਉਹਨਾਂ ਦਾ ਜਿਹੜਾ ਹਿਜਾਬ ਆ ਉਹ ਚਿਹਰੇ ਤੋਂ ਫੜ ਕੇ ਖਿੱਚਿਆ ਗਿਆ।
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਅੱਲਾਹ ਤਾਲਾ ਦੇ ਨਾਂ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤ ਹੀ ਰਹਿਮ ਕਰਨ ਵਾਲਾ ਹੈ। ਇਹ ਜਿਹੜਾ ਬਿਹਾਰ ਦੇ ਮੁੱਖ ਮੰਤਰੀ ਨਿਤੀਸ਼ ਕੁਮਾਰ ਜੀ ਵੱਲੋਂ ਇੱਕ ਮੁਸਲਮਾਨ ਲੇਡੀ ਡਾਕਟਰ ਦਾ ਨਿਕਾਬ ਉਤਾਰਨ ਦੀ ਜਿਹੜੀ ਕੋਸ਼ਿਸ਼ ਕੀਤੀ ਗਈ ਸਟੇਜ ਦੇ ਉੱਤੇ, ਤੇ ਮੈਂ ਸੋਚਦਾ ਹਾਂ ਕਿ ਇਹ ਬਦਨੁਮਾ ਦਾਗ ਹੈ ਔਰ ਬੜਾ ਹੀ ਦੁੱਖ ਦਾ ਮੁੱਦਾ ਹੈ ਕਿ ਇੱਕ ਐਡਾ ਬਜ਼ੁਰਗ ਆਦਮੀ ਜਿਹੜਾ ਕਿ ਬਾਰ-ਬਾਰ ਮੁੱਖ ਮੰਤਰੀ ਵੀ ਬਣ ਰਿਹਾ ਹੈ, ਤੇ ਉਹਨੂੰ ਹੀ ਨਹੀਂ ਪਤਾ ਕਿ ਧੀਆਂ ਭੈਣਾਂ ਨੂੰ ਕਿੱਦਾਂ ਸਤਿਕਾਰ ਦਿੱਤਾ ਜਾਂਦਾ ਹੈ। ਨਿਤੀਸ਼ ਜੀ ਨੂੰ ਇਹ ਦੱਸਣਾ ਚਾਹੁੰਦਾ ਕਿ ਭਾਰਤ ਦੀ ਸਭ ਤੋਂ ਵੱਡੀ ਗੱਲ ਅਨੇਕਤਾ 'ਚ ਏਕਤਾ ਦੀ ਹੈ। ਭਾਰਤ 'ਚ ਕਈ ਸੌ ਤਰ੍ਹਾਂ ਦੇ ਲੋਕ, ਕਈ ਸੌ ਤਰ੍ਹਾਂ ਦੇ ਧਰਮ, ਕਈ ਸੌ ਤਰ੍ਹਾਂ ਦੀ ਰਿਵਾਇਤਾਂ, ਬਰਾਦਰੀਆਂ, ਅਲੱਗ-ਅਲੱਗ ਲੋਕ ਆਪਣੇ ਰੀਤੀ ਰਿਵਾਜਾਂ ਦੇ ਨਾਲ, ਆਪਣੇ ਵੇਸ਼ ਭੂਸ਼ਣਾਂ ਦੇ ਨਾਲ, ਆਪਣੇ ਆਪਣੇ ਲਿਬਾਸ ਦੇ ਨਾਲ ਜਿਹੜੇ ਆ ਉਹ ਆਜ਼ਾਦੀ ਨਾਲ ਰਹਿੰਦੇ। ਕਿਸੇ ਦੇ ਧਾਰਮਿਕ ਚਿੰਨ੍ਹ ਨੂੰ ਇਸ ਤਰ੍ਹਾਂ ਬੇਅਦਬੀ ਕਰਨ ਦੀ ਕੋਸ਼ਿਸ਼ ਕਰਨਾ ਜਿਹੜੀ ਹੈ, ਮੈਂ ਸੋਚਦਾ ਮੁੱਖ ਮੰਤਰੀ ਜੀ ਨੂੰ ਇਹਦੇ ਲਈ ਉਸ ਬੱਚੀ ਕੋਲੋਂ ਮਾਫੀ ਵੀ ਮੰਗਣੀ ਚਾਹੀਦੀ ਹੈ ਔਰ ਦੁਬਾਰਾ ਜਿਹੜਾ ਐਸਾ ਕਿਸੇ ਕੰਮ ਦੇ ਵੱਲ ਜਿਹੜਾ ਹੈ ਉਹ ਨਾ ਤਵੱਜੋ ਦੇਣ।
ਸ਼ਾਹ ਇਮਾਮ ਸਾਹਿਬ, ਕੁਝ ਲੋਕ ਇਹ ਗੱਲ ਵੀ ਕਹਿ ਰਹੇ ਨੇ ਕਿ ਉਹ ਜਿਹੜੀ ਮਹਿਲਾ ਸੀ ਇੱਕ ਡਾਕਟਰ ਸੀਗੀ ਤੇ ਡਾਕਟਰ ਵਜੋਂ ਜਿਹੜਾ ਨਿਯੁਕਤੀ ਪੱਤਰ ਉਹ ਲੈਣ ਆਏ ਸੀਗੇ, ਕਹਿੰਦੇ ਜੀ ਉਹਨਾਂ ਨੂੰ ਥੋੜਾ ਜਿਹਾ ਜਿਹੜਾ ਖੁੱਲੇ ਵਿਚਾਰ ਦਾ ਹੋਣਾ ਚਾਹੀਦਾ ਸੀਗਾ ਤੇ ਜੇਕਰ ਡਾਕਟਰ ਨੇ ਕਹਿੰਦੇ ਜੀ ਹਿਜਾਬ ਲਾਉਣ ਦਾ।
ਇਹ ਕਹਿੰਦੇ ਆ ਕਿ ਖੁੱਲਾ ਵਿਚਾਰ ਦਾ ਹੋਣਾ ਚਾਹੀਦਾ ਹੈ, ਉਹ ਆਪ ਪਹਿਲਾਂ ਆਪਣੇ ਘਰ ਨੂੰ ਦੇਖ ਲੈਣ, ਕੀ ਸਮਝੋ। ਜਿਹੜਾ ਵੀ ਧਰਮ ਹੈ, ਹੁਣ ਭਾਰਤ ਦੇ ਵਿੱਚ ਜਿੰਨੇ ਧਰਮ ਹੈ ਉਹ ਉਹਨਾਂ 'ਚ ਹੁਕਮ ਹੈ ਕਿ ਮਰਦ ਹੋਣ ਔਰਤਾਂ ਹੋਣ, ਉਹ ਸਿਰ ਨੂੰ ਢੱਕਣਾ ਆਪਣੇ ਲਈ ਰਿਸਪੈਕਟ ਦੀ ਗੱਲ ਸਮਝਦੇ ਬਹੁਤ ਸਾਰੇ ਲੋਕ ਅੰਮ੍ਰਿਤ ਛਕਦੇ ਹੈ, ਬਹੁਤ ਸਾਰੇ ਲੋਕ ਸਾਧੂ ਸੰਤ ਬਣਦੇ ਹੈ ਤੇ ਸਾਰੀ ਜ਼ਿੰਦਗੀ ਉਹ ਵੈਸ਼ਨੂੰ ਖਾਣਾ ਹੀ ਖਾਂਦੇ ਹੈ।
ਜੀ।
ਬਹੁਤ ਸਾਰੇ ਲੋਕ ਜਿਹੜੇ ਹੈ, ਜਿਹੜੇ ਨਮਾਜ਼ ਪੜ੍ਹਨ ਵਾਲੇ ਹੈ, ਉਹ ਬੜੀ ਇਬਾਦਤ ਔਰ ਪਰਹੇਜ਼ਗਾਰੀ ਦੇ ਨਾਲ ਜ਼ਿੰਦਗੀ ਗੁਜ਼ਾਰਦੇ ਹੈ। ਤੇ ਜਿਹੜੇ ਲੋਕ ਅੰਗਰੇਜ਼ ਬਣਨ ਦੀ ਚੱਕਰ 'ਚ ਕਹਿੰਦੇ ਸੀ ਵੀ ਥੋੜਾ ਜਿਹਾ ਲਿਬਰਲ ਹੋਣਾ ਚਾਹੀਦਾ ਹੈ, ਅਸਲ ਲਿਬਰਲ ਹੋਣਾ ਇਹ ਹੈ ਕਿ ਤੁਸੀਂ ਆਪਣੀ ਧਾਰਮਿਕ ਆਸਥਾ ਦੇ ਵਿੱਚ ਦੂਸਰੇ ਇਨਸਾਨਾਂ ਦੇ ਲਈ ਸਹਾਇਕ ਸਾਬਤ ਹੋ। ਔਰ ਅਗਰ ਕੋਈ ਬੇਟੀ, ਚਾਹੇ ਉਹ ਮੁਸਲਮਾਨ ਹੈ, ਚਾਹੇ ਹਿੰਦੂ ਹੈ, ਚਾਹੇ ਸਿੱਖ ਹੈ, ਅਗਰ ਉਹ ਆਪਣੇ ਧਾਰਮਿਕ ਚਿੰਨ੍ਹਾਂ ਦੇ ਨਾਲ ਕੁਝ ਕਰ ਰਹੀ ਹੈ, ਕੁਝ ਸੇਵਾ ਕਰ ਰਹੀ ਹੈ ਜਾਂ ਸਿੱਖਿਆ ਪ੍ਰਦਾਨ ਕਰ ਰਹੀ ਹੈ, ਤੇ ਫਿਰ ਉਹਨੂੰ ਇਹਦੇ ਵਿੱਚ ਰੋਕਣਾ ਨਹੀਂ ਚਾਹੀਦਾ ਸੀ।
ਲੱਗਦਾ ਮਾਫੀ ਮੰਗਣੀ ਚਾਹੀਦੀ ਹੈ ਬਿਹਾਰ ਦੇ CM ਨਿਤੀਸ਼ ਕੁਮਾਰ।
ਮਾਫੀ ਉਹਨਾਂ ਨੂੰ ਵੀ ਮੰਗਣੀ ਚਾਹੀਦੀ, ਪੂਰੀ ਕੈਬਨਿਟ ਨੂੰ ਵੀ ਨਾਲ ਮੰਗਣੀ ਚਾਹੀਦੀ ਜਾ ਕੇ ਉਸ ਬੇਟੀ ਦੇ ਘਰ ਤੋਂ। ਇਹ ਸਿਰਫ ਇਸਲਾਮ ਧਰਮ ਦਾ ਮਸਲਾ ਨਹੀਂ, ਇਹ ਬੇਟੀਆਂ ਦੀ ਵੀ ਇੱਜ਼ਤ ਦਾ ਮਸਲਾ ਹੈ, ਬੇਟੀਆਂ ਦੀ ਰਿਸਪੈਕਟ ਦਾ ਮਸਲਾ ਹੈ। ਅੱਜ ਉਹ ਇੱਕ ਬੇਟੀ ਦੇ ਮੂੰਹ ਤੋਂ ਨਿਕਾਬ ਉਤਾਰ ਰਹੇ ਨੇ, ਕੱਲ੍ਹ ਨੂੰ ਕਿਸੇ ਹੋਰ ਬੇਟੀ ਦੇ ਨਾਲ ਕੋਈ ਗਲਤ ਆਪਣਾ ਵਿਚਾਰ ਕਰਨਗੇ। ਇਸ ਲਈ ਸਭ ਤੋਂ ਪਹਿਲਾਂ ਉਹਨਾਂ ਨੂੰ ਬੇਟੀਆਂ ਤੋਂ ਮਾਫੀ ਮੰਗਣੀ ਚਾਹੀਦੀ ਹੈ।
ਜੀ, ਧੰਨਵਾਦ। ਤਾਂ ਗੱਲਬਾਤ ਕਰਨ ਦੇ ਲਈ ਪੰਜਾਬ ਦੇ ਸ਼ਾਹੀ ਇਮਾਮ ਮੌਲਾਨਾ ਮੁਹੰਮਦ ਉਸਮਾਨ ਰਹਿਮਾਨੀ ਲੁਧਿਆਣਵੀ ਸਾਡੇ ਨਾਲ ਮੌਜੂਦ ਸੀਗੇ। ਤੁਸੀਂ ਸੁਣਿਆ ਉਹਨਾਂ ਨੂੰ, ਉਹਨਾਂ ਦਾ ਕਹਿਣਾ ਹੈ ਕਿ ਬਿਹਾਰ ਦੇ CM ਨਿਤੀਸ਼ ਕੁਮਾਰ ਨੂੰ ਆਪਣੇ ਇਸ ਕੰਮ ਦੇ ਵਾਸਤੇ ਜਿਹੜੀ ਆ ਨਾ ਸਿਰਫ ਉਸ ਬੇਟੀ ਤੋਂ ਸਗੋਂ ਸਾਰੇ ਲੋਕਾਂ ਤੋਂ ਮਾਫੀ ਮੰਗਣੀ ਚਾਹੀਦੀ ਹੈ।